ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ Punjabi Awaz Khaniyan ਤੇ। ਉਸ ਦੇ ਪੁੱਤਰ ਦਾ ਅਮਰੀਕਾ ਤੋਂ ਟੈਲੀਫੋਨ ਆਇਆ ਸੀ। ਪਾਪਾ, ਤੁਸੀਂ ਹੁਣ ਸਰਵਿਸ ਤੋਂ ਰਿਟਾਇਰ ਹੋ ਗਏ, ਬਿਲਕੁਲ ਵਿਹਲੇ ਹੋ। ਹੁਣ ਤੁਸੀਂ ਸਾਡੇ ਕੋਲ ਆ ਕੇ ਰਹੋ। ਇਹ ਦੁਨੀਆ ਵੀ ਵੇਖਣ ਵਾਲੀ ਆ, ਆਪਣੇ ਦੇਸ਼ ਨਾਲੋਂ ਬਿਲਕੁਲ ਵੱਖਰੀ। ਅੱਜ ਕੱਲ੍ਹ ਗਰਮੀਆਂ ਦੇ ਮੌਸਮ 'ਚ ਬੀਚਾਂ ਦੇ ਨਜ਼ਾਰੇ ਦੇਖਣ ਵਾਲੇ ਹੁੰਦੇ ਨੇ ਇੱਥੇ। ਤੁਸੀਂ ਇੱਕ ਵਾਰੀ ਆ ਕੇ ਤਾਂ ਦੇਖੋ, ਤੁਹਾਨੂੰ ਬਹੁਤ ਚੰਗਾ ਲੱਗੂ। ਅੱਛਾ, ਆ ਜਾਵਾਂਗਾ ਫਿਰ, ਉਹਨੇ ਆਪਣੇ ਪੁੱਤਰ ਦੀ ਗੱਲ ਦਾ ਹੁਲਾਰਾ ਲੈਂਦਿਆਂ ਕਿਹਾ। ਹਾਂ ਪਾਪਾ, ਜਲਦੀ ਆ ਜਿਓ, ਮੰਮੀ ਨੂੰ ਵੀ ਨਾਲ ਲੈ ਕੇ ਆਉਣਾ। ਉਹ ਤਾਂ 4 ਸਾਲ ਪਹਿਲਾਂ ਹੀ ਤੁਹਾਡੇ ਕੋਲ 6 ਮਹੀਨੇ ਲਾ ਕੇ ਆਈ ਆ। ਹੁਣ ਤੇ ਉਹ ਕਾਂਸ਼ੀ ਵਰਿੰਦਾਵਨ ਦੀ ਯਾਤਰਾ ਤੇ ਗਈ ਹੋਈ ਆ। ਪਤਾ ਨਹੀਂ 2 ਮਹੀਨੇ ਲਾਉਂਦੀ ਆ ਕਿ 3 ਮਹੀਨੇ ਲਾਉਂਦੀ ਆ। ਚਲੋ ਚੰਗਾ, ਤੁਸੀਂ ਇਕੱਲੇ ਆ ਜਿਓ ਫਿਰ। ਮੈਂ ਕੱਲ੍ਹ ਨੂੰ ਤੁਹਾਨੂੰ ਸਪਾਂਸਰਸ਼ਿਪ ਭੇਜ ਰਿਹਾ। ਓਕੇ। ਠੀਕ ਆ, ਭੇਜ ਦੇ। ਉਹਦਾ ਵਿਆਹ ਹੋਏ ਨੂੰ 37 ਸਾਲ ਗੁਜ਼ਰ ਚੁੱਕੇ ਸੀ। ਇਸ ਸੰਜੋਗ ਤੋਂ ਉਹਦੀ ਪਤਨੀ ਨੇ 2 ਪੁੱਤਰਾਂ ਨੂੰ ਜਨਮ ਵੀ ਦੇ ਦਿੱਤਾ, ਜਿਹੜੇ ਹੁਣ ਆਪਣੇ ਆਪਣੇ ਕਾਰੋਬਾਰ ਤੇ ਲੱਗੇ ਹੋਏ ਨੇ। ਪਰ ਫਿਰ ਵੀ ਉਸ ਨੂੰ ਆਪਣੇ ਇਹਨਾਂ 37 ਸਾਲਾਂ ਦੇ ਵਿਆਹੁਤਾ ਜੀਵਨ 'ਚ ਇੱਕ ਵੀ ਐਸਾ ਦਿਨ ਯਾਦ ਨਹੀਂ ਜਿਸ ਦਿਨ ਆਪਣੀ ਪਤਨੀ ਤੇ ਉਸ ਨੂੰ ਪਿਆਰ ਆਇਆ ਹੋਵੇ। ਐਸੀ ਕੋਈ ਘੜੀ ਜਾਂ ਪਲ ਜਦੋਂ ਉਹਦਾ ਦਿਲ ਉਹਦੀ ਜਵਾਨੀ ਤੇ ਰੂਪ ਨੂੰ ਵੇਖ ਕੇ ਮਚਲ ਉੱਠਿਆ ਹੋਵੇ। ਦਿਲ ਮਚਲਦਾ ਕਿਵੇਂ? ਉਹਦੀ ਕਾਇਆ ਤੇ ਸੁਭਾਅ ਵਿੱਚ ਕੋਈ ਵੀ ਤਾਂ ਐਸਾ ਗੁਣ ਨਹੀਂ ਸੀ ਜਿਹੜਾ ਕਿਸੇ ਮਰਦ ਨੂੰ ਆਪਣੇ ਵੱਲ ਆਕਰਸ਼ਿਤ ਕਰ ਸਕੇ। ਮਧਰਾ ਕੱਦ, ਢਿੱਲਾ ਤੇ ਪਿਲਪਲਾ ਜਿਸਮ, ਲਮੂਤਰੇ ਜਿਹੇ ਚਿਹਰੇ ਤੇ ਬੇਮੇਚੇ ਤੇ ਬੇਢੰਗੇ ਨੈਣ ਨਕਸ਼। ਉਂਝ ਵੀ ਜੇ ਕਦੇ ਉਹ ਜਵਾਨੀ ਦੇ ਜੋਸ਼ ਵਿੱਚ ਉਹਦੇ ਨੇੜੇ ਜਾਂਦਾ ਵੀ ਤਾਂ ਉਹ ਜਿਵੇਂ ਠੰਡੀ ਯੱਖ ਹੋ ਜਾਂਦੀ, ਇੱਕ ਲਾਸ਼ ਦੀ ਤਰ੍ਹਾਂ। ਹੁਣ ਤਾਂ ਮੁੱਦਤਾਂ ਲੰਘ ਗਈਆਂ ਸੀ ਉਹਦੇ ਨੇੜੇ ਗਏ ਨੂੰ। ਉਹਨਾਂ ਦਿਨਾਂ 'ਚ ਜਦੋਂ ਇਹਦੇ ਨਾਲ ਉਸਦਾ ਰਿਸ਼ਤਾ ਪੱਕਾ ਹੋਇਆ ਸੀ, ਉਸ ਨੇ PCS judicial ਦਾ ਇਮਤਿਹਾਨ ਦਿੱਤਾ ਸੀ। ਉਹਦੇ ਪਿਓ ਦੀ ਜਿਹੜੀ ਡਿਪਟੀ ਕਮਿਸ਼ਨਰ ਦਾ PA ਲੱਗਾ ਹੋਇਆ ਸੀ। ਇਹ ਪ੍ਰਬਲ ਇੱਛਾ ਸੀ ਕਿ ਉਹਦਾ ਪੁੱਤ ਕੋਈ ਮੁਕਾਬਲੇ ਦਾ ਇਮਤਿਹਾਨ ਪਾਸ ਕਰਕੇ ਵੱਡਾ ਅਫਸਰ ਬਣੇ। ਉਹ ਦਿਨਾਂ ਵਿੱਚ ਹੀ ਪੰਜਾਬ ਹਾਈ ਕੋਰਟ ਦੇ ਰਜਿਸਟਰਾਰ ਦੇ ਪ੍ਰਾਈਵੇਟ ਸੈਕਟਰੀ ਦੀ BA ਪਾਸ ਕੁੜੀ ਬਾਰੇ ਕਿਸੇ ਨੇ ਦੱਸ ਪਾਈ। ਦੱਸ ਪਾਉਣ ਵਾਲੇ ਨੇ ਉਹਨੂੰ ਇਹ ਵੀ ਕਿਹਾ, ਦੇਖ ਰਾਜਕੁਮਾਰ, ਤੇਰੇ ਬੇਟੇ ਨੇ PCS judicial ਦਾ ਇਮਤਿਹਾਨ ਦਿੱਤਾ ਹੋਇਆ। ਜੇ ਤੇਰੇ ਮੁੰਡੇ ਦਾ ਰਿਸ਼ਤਾ ਇਸ ਕੁੜੀ ਨਾਲ ਪੱਕਾ ਹੋ ਗਿਆ ਨਾ, ਤਾਂ ਹੋ ਸਕਦਾ ਕਿ ਕੁੜੀ ਦਾ ਪਿਓ ਹਾਈ ਕੋਰਟ ਦੇ ਰਜਿਸਟਰਾਰ ਦੀ ਮਿੰਨਤ ਕਰਕੇ ਉਹਦੀ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਤੌਰ ਤੇ ਚੋਣ ਕਰਵਾ ਦੇਵੇ।
ਪਰ ਉਹ ਤੇ ਮੁਕਾਬਲੇ ਤੇ ਇਮਤਿਹਾਨ ਤੇ ਆਏ ਮੈਰਿਟ ਦੇ ਆਧਾਰ ਤੇ ਚੁਣੇ ਜਾਂਦੇ ਨੇ ਨਾ। ਰਜਿਸਟਰਾਰ ਉਹਦੇ ਵਿੱਚ ਕੀ ਕਰ ਸਕਦਾ? ਓ ਯਾਰ, ਬਹੁਤ ਕੁਝ ਹੋ ਜਾਂਦਾ ਇਸ ਮੁਲਕ 'ਚ। ਫਰਜ਼ ਕਰੋ ਕਿ ਤੇਰੇ ਬੇਟੇ ਦਾ ਨਾਮ ਮੈਰਿਟ ਲਿਸਟ ਵਿੱਚ ਜਰਾ ਪਿੱਛੇ ਰਹਿ ਗਿਆ, ਤਾਂ ਇਹੋ ਜਿਹੇ ਮੌਕੇ ਰਜਿਸਟਰਾਰ ਸਰਕਾਰ ਤੋਂ ਕੁਝ ਵਾਧੂ ਪੋਸਟਾਂ ਦੀ ਮਨਜ਼ੂਰੀ ਲੈ ਕੇ ਉਹਦੀ ਚੋਣ ਕਰਾ ਸਕਦੀ ਹੈ, ਤੇ ਇਹ ਬੰਦਾ ਰਜਿਸਟਰਾਰ ਦੇ ਹੈ ਵੀ ਬੜਾ ਨੇੜੇ। ਉਹਦੇ ਮਿੱਤਰ ਦੀ ਇਹ ਗੱਲ ਉਹਨੂੰ ਜਚ ਗਈ। ਪਰ ਜਦੋਂ ਉਸਨੇ ਆਪਣੇ ਪੁੱਤ ਨਾਲ ਇਸ ਪ੍ਰਸਤਾਵ ਬਾਰੇ ਗੱਲ ਕੀਤੀ ਤਾਂ ਉਹ ਬੋਲਿਆ ਸੀ, ਬਾਈ ਜੀ, ਮੈਨੂੰ ਪਹਿਲਾਂ ਆਪਣੇ ਪ੍ਰੋਫੈਸ਼ਨ 'ਚ ਤਾਂ ਸੈੱਟ ਹੋ ਲੈਣ ਦਿਓ, ਫਿਰ ਵਿਆਹ ਵੀ ਕਰਵਾ ਲੂੰ। ਪੁੱਤਰ ਜੀ, ਚੰਗੇ ਖਾਨਦਾਨੀ ਰਿਸ਼ਤੇ ਐਵੇਂ ਨਹੀਂ ਮਿਲ ਜਾਂਦੇ। ਤੁਹਾਨੂੰ ਆਪਣੇ ਘਰ ਦੀ ਹਾਲਤ ਦਾ ਤਾਂ ਪਤਾ ਹੀ ਆ। ਇਸ ਤੋਂ ਵਧੀਆ ਰਿਸ਼ਤਾ ਆਪਾਂ ਨੂੰ ਹੋਰ ਕੋਈ ਨਹੀਂ ਮਿਲਣ ਲੱਗਿਆ। ਪਰ ਬਾਈ ਜੀ, ਮੈਂ ਤਾਂ ਹਜੇ ਵਿਆਹ ਕਰਾ ਹੀ ਨਹੀਂ ਸਕਦਾ। ਤੁਸੀਂ ਕਿਉਂ ਬਾਰ-ਬਾਰ ਇਸੇ ਗੱਲ ਨੂੰ ਲੈ ਕੇ ਬਹਿ ਜਾਂਦੇ ਹੋ? ਚੱਲ ਆਪਾਂ ਰਿਸ਼ਤਾ ਪੱਕਾ ਕਰ ਲੈਂਦੇ ਹਾਂ, ਵਿਆਹ ਤੂੰ ਠਹਿਰ ਕੇ ਕਰਾ ਲਈਂ। ਐਨੀ ਗੱਲ ਤੇ ਉਹ ਮੰਨ ਹੀ ਜਾਣਗੇ। ਪਰ ਬਾਈ ਜੀ, ਮੈਂ ਹਾਲੇ ਵਿਆਹ ਕਰਵਾਉਣਾ ਹੀ ਨਹੀਂ, ਬਸ ਇਹ ਮੇਰਾ ਆਖਰੀ ਫੈਸਲਾ ਹੈ। ਤੇ ਉਹਨੇ ਸਾਫ਼ ਇਨਕਾਰ ਕਰ ਦਿੱਤਾ। ਪਰ ਉਸ ਦੇ ਪਿਤਾ ਦੀਆਂ ਅੱਖਾਂ ਸਾਹਮਣੇ ਤਾਂ ਆਪਣੇ ਪੁੱਤ ਨੂੰ ਇੱਕ ਉੱਚੇ ਸਰਕਾਰੀ ਅਹੁਦੇ ਤੇ ਲੱਗੇ ਨੂੰ ਦੇਖਣ ਦੇ ਸੁਪਨੇ ਲਟਕ ਰਹੇ ਸਨ। ਉਸ ਨੇ ਕਈ ਰਿਸ਼ਤੇਦਾਰਾਂ ਤੋਂ ਉਸ ਤੇ ਦਬਾਅ ਪਾਉਣ ਦਾ ਯਤਨ ਵੀ ਕੀਤਾ। ਇਹਦੇ ਨਾਲ ਘਰ ਵਿੱਚ ਇੰਨਾ ਤਣਾਅ ਪੈਦਾ ਹੋ ਗਿਆ ਕਿ ਬਾਪ ਪੁੱਤ ਨੇ ਆਪਸ ਵਿੱਚ ਬੋਲਣਾ ਹੀ ਛੱਡਤਾ। ਪਰ ਜਦੋਂ ਮਾਂ ਨੇ ਵੀ ਆਪਣੇ ਪਤੀ ਦੀ ਤਰਫਦਾਰੀ ਕਰਨੀ ਸ਼ੁਰੂ ਕੀਤੀ ਤਾਂ ਉਸਨੇ ਗੁੱਸੇ 'ਚ ਆ ਕੇ ਇਹ ਆਖਦਿਆਂ ਹਾਂ ਕਰਤੀ, ਜੇ ਬਾਈ ਜੀ ਤੁਸੀਂ ਸਾਰੇ ਆਪਣੀ ਜਿੱਦ ਤੇ ਅੜੀ ਬੈਠੇ ਹੋ ਨਾ, ਤਾਂ ਦੇ ਦਿਓ ਮੈਨੂੰ ਖੂਹ 'ਚ ਧੱਕਾ, ਬੰਨ੍ਹ ਦਿਓ ਮੈਨੂੰ ਕੋਈ ਵੀ ਅੰਨ੍ਹੀ ਕਾਣੀ ਦੇ ਨਾਲ, ਮੈਂ ਬਿਲਕੁਲ ਨਹੀਂ ਬੋਲੂੰਗਾ। ਉਹ ਗੁੱਸੇ 'ਚ ਬਿਨਾਂ ਦੇਖਿਆਂ ਹੀ ਉਹਨੂੰ ਵਿਆਹ ਲਿਆਇਆ ਸੀ। ਪਰ ਉਸ ਦੀ ਨਾ ਤਾਂ ਇਸ ਨੂੰ ਸੀਰਤ ਪਸੰਦ ਸੀ, ਨਾ ਸੂਰਤ। ਉਹ ਜਦੋਂ ਸਬ ਜੱਜ ਦੇ ਅਹੁਦੇ ਤੇ ਨਿਯੁਕਤ ਹੋਇਆ ਤਾਂ ਉਹਦੀ ਸ਼ਾਨੋ ਸ਼ੌਕਤ ਨੂੰ ਵੇਖ ਕੇ ਉਹਦੀ ਪਤਨੀ ਸੰਤੋਸ਼ ਦੇ ਤੌਰ ਤਰੀਕੇ ਬਦਲ ਗਏ। ਉਹ ਆਪਣੇ ਆਪ ਨੂੰ ਘਰ ਦੀ ਸੁਆਣੀ ਸਮਝਣ ਦੀ ਥਾਂ ਅਫਸਰ ਸਮਝਣ ਲੱਗ ਪਈ। ਜੱਜ ਸਾਹਿਬ ਦਾ ਜਿਹੜਾ ਵੀ ਕੋਈ ਮਿੱਤਰ ਬੇਲੀ ਉਹਨਾਂ ਦੇ ਘਰੇ ਆਉਂਦਾ, ਉਹ ਫਜ਼ੂਲ ਹੀ ਕੋਈ ਨਾ ਕੋਈ ਵਗਾਰ ਉਹਨਾਂ ਦੇ ਗਲ ਪਾ ਦਿੰਦੀ। ਤੇ ਉਸ ਨੇ ਆਪਣੀ ਪਤਨੀ ਨੂੰ ਕਈ ਵਾਰ ਸਮਝਾਇਆ ਵੀ ਸੀ ਕਿ ਤੇਰੇ ਇਸ ਤਰ੍ਹਾਂ ਕਰਨ ਨਾਲ ਉਹਦੀ ਰੈਪੂਟੇਸ਼ਨ ਤੇ ਬੜਾ ਮਾੜਾ ਅਸਰ ਪੈਂਦਾ, ਪਰ ਇਸ ਗੱਲ ਦਾ ਉਹਦੇ ਤੇ ਕੋਈ ਅਸਰ ਨਾ ਹੋਇਆ। ਹਾਰ ਕੇ ਉਸਨੇ ਆਪਣੇ ਦੋਸਤਾਂ ਮਿੱਤਰਾਂ ਦੇ ਘਰੇ ਜਾਣਾ ਜਾਂ ਉਹਨਾਂ ਨੂੰ ਆਪਣੇ ਘਰ ਬੁਲਾਉਣਾ ਹੀ ਛੱਡਤਾ।
ਉਹਦੀ ਇੱਕ ਹੋਰ ਆਦਤ ਜਿਹੜੀ ਉਹਨੂੰ ਬਹੁਤ ਚੁੱਭਦੀ ਸੀ, ਉਹ ਇਹ ਕਿ ਉਹ ਹਰ ਸਾਲ ਕਾਸ਼ੀ, ਵਰਿੰਦਾਵਨ, ਬਨਾਰਸ ਦੀ ਯਾਤਰਾ ਜ਼ਰੂਰ ਜਾਂਦੀ। ਜਦੋਂ ਤੋਂ ਉਸਦੇ ਬਾਪ ਵੱਲੋਂ ਲਿਖੀ ਵਸੀਅਤ ਅਨੁਸਾਰ ਉਸ ਨੂੰ 1.5 ਲੱਖ ਰੁਪਇਆ ਦੇ ਦਿੱਤਾ ਗਿਆ ਤੇ ਉਸ ਨੇ ਵਰਿੰਦਾਵਨ ਵਿੱਚ ਇਸ ਰਕਮ ਦੇ ਨਾਲ ਇੱਕ ਕਮਰਾ ਖਰੀਦ ਲਿਆ। ਉਸ ਤੋਂ ਬਾਅਦ ਤਾਂ ਉਸਨੇ ਸਾਲ ਵਿੱਚ ਮਹੀਨਾ 2 ਮਹੀਨੇ ਉੱਥੇ ਜਾ ਕੇ ਰਹਿਣਾ ਸ਼ੁਰੂ ਕਰ ਦਿੱਤਾ ਸੀ। ਇਹਦੇ ਬਾਵਜੂਦ ਵੀ ਉਸਨੇ ਇਸ ਨਾਲ ਜੀਵਨ ਦੇ 37 ਸਾਲ ਗੁਜ਼ਾਰ ਦਿੱਤੇ। ਪਰ ਇੱਕ ਧਰਮ ਵਿੱਚ ਉਹ ਪੱਕੀ ਸੀ। ਉਹਦੀ ਸੇਵਾ ਉਹ ਇੱਕ ਸੱਚੀ ਸੁੱਚੀ ਭਾਰਤੀ ਨਾਰੀ ਵਾਂਗ ਕਰਦੀ। ਉਹ ਆਪ ਵੀ ਇੱਕ ਸੀਲ ਬਲਦ ਵਾਂਗ ਆਪਣੇ ਗ੍ਰਹਿਸਤੀ ਦੀ ਗੱਡੀ ਅੱਗੇ ਜੁੜਿਆ ਜੀਵਨ ਭਰ ਸਫ਼ਰ ਤੈਅ ਕਰੀ ਜਾ ਰਿਹਾ ਸੀ। ਉਹਦੀ ਦੁਨੀਆ ਜਿਵੇਂ ਘਰ ਤੋਂ ਕਚਹਿਰੀ ਤੱਕ ਸੁੰਗੜ ਕੇ ਰਹਿ ਗਈ ਹੋਵੇ। ਕਚਹਿਰੀ ਜਾ ਕੇ ਮੁਲਾਜ਼ਮਾਂ ਤੇ ਗਵਾਹਾਂ ਦੇ ਬਿਆਨਾਂ ਤੇ ਵਕੀਲਾਂ ਦੀਆਂ ਦਲੀਲਾਂ ਸੁਣਦਿਆਂ ਤੇ ਉਹ ਘਰੇ ਆ ਕੇ ਆਪਣੇ ਪੀਏ ਨੂੰ ਕੇਸਾਂ ਦੇ ਫੈਸਲੇ ਲਿਖਵਾਉਂਦਿਆਂ ਉਹਦੇ 35 ਸਾਲ ਗੁਜ਼ਰ ਗਏ। ਪਰ ਹੁਣ ਜਦੋਂ ਆਪਣੀ 35 ਸਾਲ ਦੀ ਨੌਕਰੀ ਤੋਂ ਬਾਅਦ ਰਿਟਾਇਰ ਹੋ ਕੇ ਆਪਣੇ ਘਰ ਪਟਿਆਲੇ ਆ ਵਸਿਆ, ਤਾਂ ਉਹਨੂੰ ਬਿਨਾਂ ਕਿਸੇ ਕੰਮ ਦੇ ਘਰ ਵਿੱਚ ਇਸ ਤਰ੍ਹਾਂ ਵਿਹਲਾ ਬੈਠਿਆਂ ਇੰਜ ਲੱਗਦਾ ਜਿਵੇਂ ਉਹਦੀ ਜੀਵਨ ਗੱਡੀ ਕਿਸੇ ਸੁੰਨ-ਮਸਾਨ ਪੜਾਅ ਤੇ ਆ ਕੇ ਖੜੋ ਗਈ ਹੋਵੇ। ਉਹਦੇ ਪੁਰਾਣੇ ਮਿੱਤਰ ਤੇ ਸਾਥੀ ਜਿਹੜੇ ਉਹਦੇ ਨਾਲ ਸਕੂਲ ਜਾਂ ਕਾਲਜ ਵਿੱਚ ਪੜ੍ਹਦੇ ਸੀ, ਸਾਰੇ ਖਿੰਡ-ਪੁੰਡ ਗਏ। ਉਹਨਾਂ 'ਚੋਂ ਜਿਹੜੇ ਬਾਕੀ ਬਚੇ ਸੀ, ਉਹਨਾਂ ਦੇ ਨਾਲ ਵੀ ਬਹੁਤ ਸਾਲਾਂ ਤੋਂ ਆਪਣੇ ਦੋਸਤਾਨਾ ਜਾਂ ਪਰਿਵਾਰਕ ਸਬੰਧ ਕਾਇਮ ਨਹੀਂ ਸੀ ਰੱਖ ਸਕਿਆ। ਤੇ ਕੁਝ ਇਸ ਕਰਕੇ ਕਿ ਉਸ ਨੂੰ ਇਸ ਗੱਲ ਦਾ ਭੈ ਖਾਂਦਾ ਸੀ ਕਿ ਕਿਤੇ ਉਹਦੇ ਜਾਣੂ ਮਿੱਤਰ ਉਹਦੇ ਕੋਲ ਕਿਸੇ ਕੰਮ ਲਈ ਸਿਫਾਰਸ਼ ਲੈ ਕੇ ਨਾ ਜਾਣ, ਤੇ ਦੂਜਾ ਉਹ ਆਪਣੀ ਪਤਨੀ ਦੇ ਸੁਭਾਅ ਕਰਕੇ। ਰਿਟਾਇਰ ਹੋਣ ਤੋਂ ਬਾਅਦ ਹੁਣ ਘਰ ਵਿੱਚ ਫਿਰ ਰਹੇ ਨੌਕਰਾਂ ਦੀਆਂ ਭੀੜਾਂ ਵੀ ਖਤਮ ਹੋ ਗਈਆਂ ਸੀ, ਜਿਹੜੇ ਹਮੇਸ਼ਾ ਹੁਕਮ ਸੁਣਨ ਲਈ ਉਹਦੀ ਅੜਦਲ ਵਿੱਚ ਖੜ੍ਹੇ ਹੀ ਰਹਿੰਦੇ ਸੀ। ਉਹਦਾ ਛੋਟਾ ਪੁੱਤ ਫੌਜ ਵਿੱਚ ਸੀ, ਜਿਹੜਾ ਸਾਲ ਵਿੱਚ ਕੁਝ ਦਿਨਾਂ ਲਈ ਆਪਣੀ ਪਤਨੀ ਨਾਲ ਘਰ ਆ ਜਾਂਦਾ ਸੀ, ਤੇ ਵੱਡਾ ਪੁੱਤ, ਜਿਹਦੇ ਨਾਲ ਉਹਦਾ ਬਹੁਤ ਮੋਹ ਸੀ, ਅਣਜਾਣੇ ਵਿੱਚ ਹੋਈ ਗਲਤੀ ਕਾਰਨ ਸੱਤ ਸਮੁੰਦਰੋਂ ਪਾਰ ਜਾ ਵਸਿਆ। ਅਸਲ ਵਿੱਚ ਇਹ ਸਭ ਕੁਝ ਅਚਾਨਕ ਵਾਪਰ ਗਿਆ ਸੀ। 17 ਵਰ੍ਹੇ ਪਹਿਲਾਂ ਜਦੋਂ ਉਹਦੇ ਵੱਡੇ ਪੁੱਤ ਵਰਿੰਦਰ ਨੇ ਬੀਏ ਪਾਸ ਕੀਤੀ, ਤਾਂ ਉਹਦਾ ਜਮਾਤੀ, ਜਿਹੜਾ ਬਹੁਤ ਸਾਲ ਪਹਿਲਾਂ ਅਮਰੀਕਾ ਜਾ ਵਸਿਆ ਸੀ, ਆਪਣੀ ਬੇਟੀ ਲਈ ਵਰ ਦੀ ਤਲਾਸ਼ ਭਾਰਤ ਵਿੱਚ ਕਰਨ ਆਇਆ ਹੋਇਆ ਸੀ। ਇੱਕ ਦਿਨ ਉਸ ਨੂੰ ਮਿਲਣ ਲਈ ਉਹ ਲੁਧਿਆਣੇ ਆਇਆ। ਉਹਨੇ ਦੱਸਿਆ ਕਿ ਆਪਣੀ ਬੇਟੀ ਅਮਰੀਕਾ ਵਿੱਚ ਨਰਸਿੰਗ ਦਾ ਕੋਰਸ ਕਰ ਰਹੀ ਆ, ਉਹਦੇ ਲਈ ਕੋਈ ਮੁੰਡਾ ਦੱਸ। ਮੁੰਡਾ ਤਾਂ ਘਰ ਵਿੱਚ ਹੀ ਆ, ਇਸੇ ਨੂੰ ਲੈ ਜਾ। ਉਹਦੇ ਮੂੰਹੋਂ ਐਵੇਂ ਮਜ਼ਾਕ 'ਚ ਨਿਕਲ ਗਿਆ। ਤੂੰ ਵਰਿੰਦਰ ਦੀ ਗੱਲ ਕਰਦਾ? ਕਿਉਂ, ਪਸੰਦ ਨਹੀਂ? ਸੱਚ? ਤੂੰ ਕਿਤੇ ਮਜ਼ਾਕ ਤਾਂ ਨਹੀਂ ਕਰ ਰਿਹਾ? ਬਿਲਕੁਲ ਵੀ ਨਹੀਂ। ਇਸ ਤਰ੍ਹਾਂ ਮਖੌਲ ਵਿੱਚ ਆਖੀ ਗੱਲ ਉਹਨਾਂ ਦੀ ਦੋਸਤੀ ਰਿਸ਼ਤੇਦਾਰੀ ਵਿੱਚ ਬਦਲ ਗਈ।
ਤੇ ਉਸ ਦਾ ਉਹ ਮਿੱਤਰ ਵਰਿੰਦਰ ਨੂੰ ਆਪਣੇ ਨਾਲ ਹੀ ਅਮਰੀਕਾ ਲੈ ਗਿਆ। ਉੱਥੇ ਜਾ ਕੇ ਉਸਨੇ ਬੇਟੀ ਦਾ ਵਿਆਹ ਉਹਦੇ ਨਾਲ ਕਰ ਦਿੱਤਾ ਸੀ। ਹੁਣ ਰਿਟਾਇਰ ਹੋਣ ਤੋਂ ਕੁਝ ਮਹੀਨਿਆਂ ਬਾਅਦ ਹੀ ਉਹਨੂੰ ਇੰਜ ਮਹਿਸੂਸ ਹੋਣ ਲੱਗਿਆ ਜਿਵੇਂ ਉਹ ਇਸ ਸਾਰੇ ਜਹਾਨ ਵਿੱਚ ਇਕੱਲਾ ਰਹਿ ਗਿਆ ਹੋਵੇ, ਜਿਹਦੀ ਕਿਸੇ ਨੂੰ ਵੀ ਕੋਈ ਲੋੜ ਨਹੀਂ ਰਹੀ। ਬਿਲਕੁਲ ਉਜਾੜ ਬਿਆਬਾਨ ਵਿੱਚ ਇੱਕ ਸੁੱਕੇ ਹੋਏ ਦਰਖਤ ਦੀ ਤਰ੍ਹਾਂ, ਜਿਹੜਾ ਨਾ ਕੋਈ ਫਲ ਦੇ ਸਕਦਾ ਹੈ ਤੇ ਨਾ ਕਿਸੇ ਨੂੰ ਆਪਣੀ ਛਾਂ ਦੇ ਸਕਦਾ ਹੈ। ਹੁਣ ਉਸ ਨੂੰ ਆਪਣੇ ਪੁੱਤਰ ਨੂੰ 17 ਸਾਲ ਪਹਿਲਾਂ ਅਮਰੀਕਾ ਭੇਜਣ ਦੀ ਗਲਤੀ ਤੇ ਪਛਤਾਵਾ ਹੋ ਰਿਹਾ ਸੀ। ਅੱਜ ਉਸ ਨੂੰ ਜਦੋਂ ਵਰਿੰਦਰ ਦਾ ਫੋਨ ਆਇਆ ਤਾਂ ਉਹਦੀ ਟੈਲੀਫੋਨ ਤੇ ਗੱਲ ਸੁਣ ਕੇ ਖੁਸ਼ੀ ਨਾਲ ਝੁੰਮ ਉੱਠਿਆ। ਉਹਨੂੰ ਆਪਣੇ ਪੁੱਤ ਨੂੰ ਦੇਖਿਆਂ 4 ਸਾਲ ਹੋ ਗਏ ਸੀ, ਜਦੋਂ 12 ਸਾਲਾਂ ਬਾਅਦ ਆਪਣੀ ਵਹੁਟੀ ਤੇ 10-11 ਸਾਲ ਦੇ ਬੇਟੇ ਨਾਲ ਆਪਣੇ ਭਰਾ ਦੇ ਵਿਆਹ 'ਚ ਸ਼ਿਰਕਤ ਕਰਨ ਲਈ ਭਾਰਤ ਆਇਆ ਸੀ। 4 ਸਾਲ ਪਹਿਲਾਂ ਜਦੋਂ ਉਸਦੇ ਬੇਟੇ ਦੀ ਵਹੁਟੀ ਦੇ ਦੂਜੇ ਬੱਚਾ ਹੋਣ ਵਾਲਾ ਸੀ, ਤਾਂ ਉਹਦੀ ਪਤਨੀ ਉਹਨਾਂ ਕੋਲ ਜਾ ਕੇ ਅਮਰੀਕਾ 'ਚ 6 ਮਹੀਨੇ ਰਹਿ ਕੇ ਆਈ ਸੀ। ਪਰ ਉਹ ਆਪ ਉਸ ਵਕਤ ਕੰਮ ਦੇ ਭਾਰ ਦੀ ਵਜ੍ਹਾ ਕਰਕੇ ਉਹਨਾਂ ਨੂੰ ਮਿਲਣ ਨਹੀਂ ਸੀ ਜਾ ਸਕਿਆ ਤੇ ਨਾ ਹੀ ਵਰਿੰਦਰ ਆਪ ਉਹਨਾਂ ਨੂੰ ਮਿਲਣ ਆ ਸਕਿਆ। ਉਹਦਾ ਕਹਿਣਾ ਸੀ ਕਿ ਜਦੋਂ ਦਾ ਉਸਨੇ ਗੈਸ ਸਟੇਸ਼ਨ ਦੇ ਨਾਲ ਟਰੱਕ ਸਟਾਪ ਚਲਾਉਣ ਦਾ ਕੰਮ ਸ਼ੁਰੂ ਕੀਤਾ, ਉਹਦਾ ਕੰਮ ਛੱਡ ਕੇ ਬਾਹਰ ਨਿਕਲਣਾ ਬਿਲਕੁਲ ਮੁਸ਼ਕਿਲ ਹੋ ਗਿਆ। ਉਹ ਤੋਂ ਪਹਿਲਾਂ ਉਹ ਕਿਸੇ ਕੰਪਨੀ 'ਚ ਨੌਕਰੀ ਕਰਦਾ ਸੀ, ਜਿਹਦੇ ਵਿੱਚ ਆਰਾਮ ਤਾਂ ਸੀ, ਬਸ ਗੁਜ਼ਾਰਾ ਹੀ ਚੱਲਦਾ ਸੀ। ਪਰ ਅੱਜ ਉਹਦਾ ਹੱਥ ਖੁੱਲ੍ਹਾ ਹੈ। ਅੱਜ ਜਦੋਂ ਆਪਣੇ ਖਾਨਦਾਨ ਦੀ ਵਧੀ ਹੋਈ ਵੇਲ ਨੂੰ ਦੇਖਣ ਦੀ ਉਮੰਗ ਦਿਲ 'ਚ ਲੈ ਕੇ ਬ੍ਰਿਟਿਸ਼ ਏਅਰਵੇਜ਼ ਦੇ ਹਵਾਈ ਜਹਾਜ਼ ਤੇ ਅਮਰੀਕਾ ਜਾ ਰਿਹਾ ਹੈ, ਤਾਂ ਉਹਨੂੰ ਇੰਜ ਲੱਗ ਰਿਹਾ ਹੈ ਜਿਵੇਂ ਉਹ ਕਿਸੇ ਕੈਦ ਤੋਂ ਮੁਕਤ ਹੋ ਕੇ ਮੁੜ ਆਪਣੇ ਘਰ ਵਿੱਚ ਆਪਣੇ ਟੱਬਰ ਕੋਲ ਜਾ ਰਿਹਾ। ਉਹਦੇ ਮੋਢਿਆਂ ਤੇ ਜਿਵੇਂ ਪਰ ਉੱਗ ਆਏ ਹੋਣ। ਨੀਲੇ ਆਕਾਸ਼ ਵਿੱਚ ਤਾਰੀਆਂ ਲਾ ਰਿਹਾ ਸੀ ਉਹ। ਅਗਲੇ ਦਿਨ ਜਦੋਂ ਉਹ ਨਿਊਆਰਕ ਦੇ ਹਵਾਈ ਅੱਡੇ ਤੇ ਆਪਣੇ ਪਾਸਪੋਰਟ ਤੇ ਅਮਰੀਕਾ ਦੇ ਇਮੀਗ੍ਰੇਸ਼ਨ ਸਟਾਫ ਵਾਲਿਆਂ ਤੋਂ ਮੋਹਰ ਲਵਾ ਰਿਹਾ ਸੀ, ਤਾਂ ਆਪਣੇ ਮੋਢੇ ਤੇ ਬੈਗ ਲਟਕਾਈ ਏਅਰਪੋਰਟ ਦੇ ਲਾਉਂਜ ਵਿੱਚ ਆਇਆ। ਉਸ ਨੂੰ ਦੂਰੋਂ ਹੀ ਆਪਣੇ ਪੁੱਤਰ ਨੂੰ ਪਛਾਣ ਲਿਆ, ਜਿਹੜਾ ਆਪਣੀ ਪਤਨੀ ਨਾਲ ਪਹਿਲਾਂ ਹੀ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਕੋਲ ਪੁੱਜਣ ਤੇ ਉਹਦੇ ਪੁੱਤਰ ਨੇ ਝੁੱਕ ਕੇ ਉਹਦੇ ਪੈਰੀਂ ਹੱਥ ਲਾਏ। ਉਸ ਨੇ ਉਹਨੂੰ ਮੋਢਿਆਂ ਤੋਂ ਫੜ ਕੇ ਆਪਣੀ ਛਾਤੀ ਨਾਲ ਲਾ ਲਿਆ। ਪੋਤੀ ਦੇ ਵਾਲ ਕਾਲੇ ਸਿਆਹ ਤੇ ਰੰਗ ਬਿਲਕੁਲ ਗੋਰਾ, ਜਿਵੇਂ ਕੋਈ ਅੰਗਰੇਜ਼ ਬੱਚਾ ਹੋਵੇ। ਨੰਨ੍ਹੇ ਜੀਵ ਨੂੰ ਆਪਣੀ ਛਾਤੀ ਨਾਲ ਲਾ ਕੇ ਜਾਣੋ ਉਹਦੀ ਲੰਮੇ ਸਫ਼ਰ ਦੀ ਥਕਾਨ ਉਤਰ ਗਈ ਹੋਵੇ। ਉਹਨੇ ਨੂੰਹ ਰਾਣੀ ਦਾ ਸਿਰ ਵੀ ਪਲੋਸਿਆ। ਆਪਣੇ ਪੁੱਤਰ ਵੱਲ ਦੇਖਦਿਆਂ ਪੁੱਛਿਆ, "ਮੇਰਾ ਪੋਤਾ ਨਜ਼ਰ ਨਹੀਂ ਆਉਂਦਾ, ਉਹਨੂੰ ਵੀ ਨਾਲ ਨਹੀਂ ਲਿਆਏ ਤੁਸੀਂ?" "ਪਾਪਾ, ਉਹਦੇ ਇਮਤਿਹਾਨ ਚੱਲ ਰਹੇ ਨੇ। ਚਲੋ ਤੁਹਾਡਾ ਲਗੇਜ ਕਲੈਕਟ ਕਰੀਏ।"
ਉਹ ਉਸ ਪਾਸੇ ਤੁਰ ਪਏ ਜਿੱਥੇ ਉਹਨਾਂ ਦਾ ਸਮਾਨ ਚੁੱਕਣਾ ਸੀ। ਏਅਰਪੋਰਟ ਤੋਂ ਸਮਾਨ ਚੁੱਕ ਕੇ ਜਦੋਂ ਥੋੜ੍ਹੀ ਦੂਰ ਜਾ ਕੇ ਆਪਣੀ ਮਰਸੀਡੀਜ਼ ਕਾਰ ਵਿੱਚ ਬੈਠ ਕੇ 8 ਲੇਨ ਵਾਲੀ ਚੌੜੀ ਸੜਕ ਤੇ ਪਏ ਤਾਂ ਉਹ ਇਸ ਸ਼ਾਨਦਾਰ ਸੜਕ ਦੇ ਦੋਵੇਂ ਪਾਸੇ ਲੰਮੇ ਉੱਚੇ ਦਰਖਤ ਵਿਚਕਾਰ ਤੇਜ਼ ਰਫ਼ਤਾਰ ਚੱਲਦੀਆਂ ਗੱਡੀਆਂ ਨਾਲ ਭਰੀ ਸੜਕ ਨੂੰ ਵੇਖ ਕੇ ਹੈਰਾਨ ਰਹਿ ਗਿਆ। ਏਅਰਪੋਰਟ ਤੋਂ ਆਪਣੇ ਘਰ ਤੱਕ ਦੇ 2 ਘੰਟੇ ਦੇ ਸਫ਼ਰ 'ਚ ਕਿਤੇ ਵੀ ਉਸ ਨੂੰ ਗੰਦਗੀ, ਗੋਬਰ ਜਾਂ ਗਰੀਬੀ ਦਾ ਦ੍ਰਿਸ਼ ਨਜ਼ਰ ਨਹੀਂ ਸੀ ਆਇਆ। ਉਹਨਾਂ ਦੀ ਗੱਡੀ ਜਿਵੇਂ ਸੜਕ ਤੇ ਨਹੀਂ, ਪਾਣੀ ਦੀ ਸਤ੍ਹਾ ਤੇ ਤੈਰ ਰਹੀ ਹੋਵੇ। ਨਾ ਕੋਈ ਹਚਕੋਲਾ, ਨਾ ਕੋਈ ਰੋਕ। ਉਹਨੂੰ ਪਤਾ ਵੀ ਨਾ ਲੱਗਾ ਕਿ ਕਦੋਂ ਉਹਨਾਂ ਦੀ ਕਾਰ ਇੱਕ ਵਿਸ਼ਾਲ ਹਰੇ ਘਾਹ ਨਾਲ ਢਕੇ ਦਿਓਦਾਰ ਵਰਗੇ ਦਰੱਖਤਾਂ ਦੇ ਨਾਲ ਘਿਰੇ ਪਲਾਟ ਦੇ ਮੱਧ ਵਿੱਚ ਬਣੇ ਖੂਬਸੂਰਤ ਬੰਗਲੇ ਦੇ ਪੋਰਚ ਵਿੱਚ ਆ ਰੁਕੀ। ਕਾਰ 'ਚੋਂ ਸਾਰਾ ਸਮਾਨ ਕੱਢ ਕੇ ਕੋਠੀ ਦੇ ਪਿਛਲੇ ਹਿੱਸੇ ਵਿੱਚ ਸਜਾਏ ਗਏ ਕਮਰੇ 'ਚ ਰੱਖਦਿਆਂ ਉਹਦੇ ਪੁੱਤਰ ਨੇ ਕਿਹਾ, "ਪਾਪਾ, ਲਓ, ਇਹ ਹੈ ਤੁਹਾਡਾ ਕਮਰਾ। ਇਹ ਹੈ ਤੁਹਾਡਾ ਸਟੱਡੀ ਟੇਬਲ ਤੇ ਟੈਲੀਵਿਜ਼ਨ। ਇੱਧਰ ਟਾਇਲਟ ਆ। ਤੁਸੀਂ ਹੱਥ ਮੂੰਹ ਧੋ ਕੇ ਲੌਬੀ 'ਚ ਆ ਜਾਓ। ਕਿਰਨ ਤੁਹਾਡੇ ਲਈ ਚਾਹ ਤਿਆਰ ਕਰ ਰਹੀ ਆ।" ਚਾਹ ਪੀਂਦੇ ਉਹਦੇ ਪੁੱਤ ਨੇ ਦੱਸਿਆ, "ਪਾਪਾ, ਡਿਵੈਲਪਮੈਂਟ 4 ਸਾਲ ਪੁਰਾਣੀ ਆ ਇਹ। 2 ਸਾਲ ਪਹਿਲਾਂ ਅਸੀਂ ਇਹ ਮਕਾਨ 2.25 ਲੱਖ ਡਾਲਰ ਦਾ ਖਰੀਦਿਆ ਸੀ। ਇਹਦੀ ਲੋਕੇਸ਼ਨ ਬਹੁਤ ਖੂਬਸੂਰਤ ਆ। ਥੋੜ੍ਹੀ ਦੂਰ ਨੀਚੇ ਇੱਕ ਕੂਲ ਵਗਦੀ ਆ ਤੇ ਉਹਦੇ ਕਿਨਾਰੇ ਸੈਰ ਕਰਨ ਵਾਲਿਆਂ ਲਈ ਆਰਾਮ ਕਰਨ ਲਈ ਬਹੁਤ ਸੋਹਣੀ ਥਾਂ ਬਣੀ ਹੋਈ ਆ। ਆਂਢ ਗੁਆਂਢ ਦੇ ਸਾਰੇ ਬਹੁਤ ਚੰਗੇ ਲੋਕ ਨੇ। ਜ਼ਿਆਦਾਤਰ ਪ੍ਰੋਫੈਸ਼ਨਲਜ਼ ਨੇ, ਜਿਵੇਂ ਡਾਕਟਰ, ਇੰਜੀਨੀਅਰ, ਪ੍ਰੋਫੈਸਰ ਵਗੈਰਾ ਵਗੈਰਾ। ਕੱਲ੍ਹ ਤੁਹਾਨੂੰ ਮੈਂ ਸੈਰ ਕਰਾ ਕੇ ਲਿਆਉਂਗਾ ਉਸ ਪਾਸੇ, ਜਿੱਧਰ ਪਾਣੀ ਦੀ ਕੂਲ ਆ। ਤੁਹਾਨੂੰ ਉਹ ਜਗ੍ਹਾ ਬਹੁਤ ਪਸੰਦ ਆਊਗੀ।" ਅਗਲੇ ਦਿਨ ਸ਼ਾਮੀਂ ਵਰਿੰਦਰ 5:30 ਵਜੇ ਘਰ ਆ ਗਿਆ। "ਕਿਉਂ ਪਾਪਾ, ਨੀਂਦ ਆ ਗਈ ਸੀ ਕਿ ਨਹੀਂ?" ਉਹਨੇ ਕਮਰੇ 'ਚ ਵੜਦਿਆਂ ਹੀ ਪੁੱਛਿਆ। "ਬਹੁਤ ਵਧੀਆ, ਸਫ਼ਰ ਦੀ ਸਾਰੀ ਥਕਾਨ ਉਤਰ ਗਈ ਪੁੱਤ। ਚਲੋ ਇਹ ਵੀ ਚੰਗਾ ਹੋਇਆ, ਨਹੀਂ ਤਾਂ ਕਈਆਂ ਨੂੰ ਤਾਂ ਇੰਡੀਆ ਤੋਂ ਆ ਕੇ ਕਈ ਕਈ ਦਿਨ ਸਵਾਰ ਕੇ ਨੀਂਦ ਵੀ ਨਹੀਂ ਆਉਂਦੀ। ਚਲੋ ਆਓ ਚਾਹ ਪੀਂਦੇ ਹਾਂ, ਫਿਰ ਮੈਂ ਤੁਹਾਨੂੰ ਨੀਚੇ ਸੈਰ ਕਰਾ ਕੇ ਲਿਆਉਣਾ।" ਦੋਵੇਂ ਜਣੇ ਲੌਬੀ 'ਚ ਆ ਕੇ ਚਾਹ ਪੀਣ ਲਈ ਮੇਜ਼ ਦੇ ਦੁਆਲੇ ਬਹਿ ਗਏ। ਐਨੇ 'ਚ ਇੱਕ 15-16 ਵਰ੍ਹਿਆਂ ਦਾ ਇੱਕ ਖੂਬਸੂਰਤ ਨਵਯੁਵਕ ਆਪਣਾ ਬੈਗ ਮੋਢੇ ਤੇ ਲਟਕਾਈ ਅੰਦਰ ਦਾਖਲ ਹੋਇਆ, ਸਿੱਧਾ ਉੱਤੇ ਜਾਣ ਲਈ ਪੌੜੀਆਂ ਚੜ੍ਹ ਗਿਆ। ਉਹਨੂੰ ਵੇਖ ਕੇ ਵਰਿੰਦਰ ਨੇ ਆਵਾਜ਼ ਮਾਰੀ, "ਬੇਟਾ, ਦੇਖ ਕੌਣ ਆਏ ਨੇ।" "ਆਇਆ ਡੈਡੀ, ਚੇਂਜ ਕਰਕੇ ਆਉਣਾ," ਉਹਨੇ ਅੰਗਰੇਜ਼ੀ ਉੱਤਰ ਦਿੱਤਾ। ਥੋੜ੍ਹੀ ਦੇਰ ਬਾਅਦ ਜਦੋਂ ਨੀਚੇ ਆਇਆ ਤਾਂ ਆਪਣੇ ਦਾਦੇ ਵੱਲ ਵੇਖ ਕੇ ਉਸ ਵੱਲ ਆਪਣਾ ਸੱਜਾ ਹੱਥ ਵਧਾਉਂਦਿਆਂ ਕਿਹਾ, "ਹੈਲੋ ਗ੍ਰੈਂਡਪਾ।" "ਬੇਟਾ, ਇਉਂ ਮਿਲੀਦਾ ਹੁੰਦਾ ਆਪਣੇ ਦਾਦਾ ਜੀ ਨੂੰ? ਪੈਰ ਛੂਹ ਇਹਨਾਂ ਦੇ।" "Okay, okay." ਉਹਨੇ ਤੇਜ਼ੀ ਨਾਲ ਝੁਕ ਕੇ ਆਪਣਾ ਇੱਕ ਹੱਥ ਉਹਨਾਂ ਦੇ ਪੈਰਾਂ ਤੇ ਲਾਇਆ ਤੇ ਇੱਕਦਮ ਇਉਂ ਸਿੱਧਾ ਹੋ ਗਿਆ ਜਿਵੇਂ ਕੋਈ ਸਪਰਿੰਗ ਵਾਲਾ ਖਿਡੌਣਾ ਹੋਵੇ।
ਤੇ ਨਾਲ ਹੀ ਆਪਣੀ ਮੰਮੀ ਨੂੰ ਮੁਖਾਤਬ ਹੋ ਕੇ ਬੋਲਿਆ, "ਮੰਮਾ, ਮੈਂ ਆਪਣੇ ਫਰੈਂਡਸ ਨੂੰ ਮਿਲਣ ਜਾ ਰਿਹਾ, ਰਾਤੀਂ ਲੇਟ ਆਊਂਗਾ।" ਉਹ ਬਗੈਰ ਆਪਣੀ ਮੰਮੀ ਦਾ ਜਵਾਬ ਸੁਣਿਆਂ ਇੱਕਦਮ ਬਾਹਰ ਨਿਕਲ ਗਿਆ। ਆਪਣੇ ਪੋਤੇ ਦਾ ਸਿਰ ਪਲੋਸਣ ਲਈ ਉਹਦਾ ਹੱਥ ਉੱਠਿਆ ਹੀ ਰਹਿ ਗਿਆ। ਉਹਨੂੰ ਆਪਣੀ ਛਾਤੀ ਨਾਲ ਲਾ ਕੇ ਪਿਆਰ ਕਰਨ ਦੀ ਰੀਝ ਉਹਦੇ ਅੰਦਰੇ ਦੱਬੀ ਰਹਿ ਗਈ। ਪਲਾਂ 'ਚ ਆਪਣੀਆਂ ਅੱਖਾਂ ਸਾਹਮਣੇ ਵਾਪਰੀ ਇਸ ਅਲੋਕਾਰ ਘਟਨਾ ਨੂੰ ਵੇਖ ਕੇ ਉਹਨੂੰ ਇੱਕ ਧੱਕਾ ਜਿਹਾ ਲੱਗਿਆ। ਉਹਦੇ ਚਲੇ ਜਾਣ ਤੋਂ ਬਾਅਦ ਉਹਦੀ ਨੂੰਹ ਆਪਣੇ ਪਤੀ ਨੂੰ ਮੁਖਾਤਬ ਹੋ ਕੇ ਬੋਲੀ, "ਤੁਸੀਂ ਵੀ ਕੀ ਹਜੇ ਤੱਕ ਪੁਰਾਣੇ ਸੜੇ ਗਲੇ ਇੰਡੀਅਨ ਰਿਵਾਜਾਂ ਨਾਲ ਚਿਪਕੇ ਬੈਠੇ ਹੋ? ਦੁਨੀਆ ਨੂੰ ਤਾਂ ਦੇਖੋ ਕਿਸ ਪਾਸੇ ਤੁਰੀ ਜਾ ਰਹੀ ਆ।" ਆਪਣੀ ਪਤਨੀ ਦੀ ਇਸ ਗੱਲ ਦਾ ਉਹਨੇ ਕੋਈ ਜਵਾਬ ਨਾ ਦਿੱਤਾ। ਆਪਣੇ ਪਾਪਾ ਨੂੰ ਮੁਖਾਤਬ ਹੋ ਕੇ ਬੋਲਿਆ, "ਚਲੋ ਪਾਪਾ, ਉੱਠੋ, ਸੈਰ ਨੂੰ ਚੱਲੀਏ। ਸੂਰਜ ਛਿਪਣ ਤੋਂ ਬਾਅਦ ਨੀਚੇ ਹਨੇਰਾ ਹੋ ਜਾਂਦਾ ਹੈ, ਫਿਰ ਕੁਦਰਤ ਦੇ ਖੂਬਸੂਰਤ ਨਜ਼ਾਰੇ ਦਾ ਲੁਤਫ ਨਹੀਂ ਆਉਂਦਾ।" ਉਹ ਦੋਵੇਂ ਜਣੇ ਉੱਠ ਕੇ ਸੈਰ ਲਈ ਨਿਕਲ ਗਏ। ਅੱਜ ਅਮਰੀਕਾ 'ਚ ਉਹਦਾ ਪਹਿਲਾ ਸ਼ਨੀਵਾਰ ਸੀ। ਅੱਜ ਛੁੱਟੀ ਦਾ ਦਿਨ ਆ। ਸਵੇਰੇ ਉਹਦੇ ਪੁੱਤ ਨੇ ਉਹਦੇ ਕਮਰੇ 'ਚ ਆ ਕੇ ਕਿਹਾ ਸੀ, "ਪਾਪਾ, ਜਲਦੀ ਤਿਆਰ ਹੋ ਜਿਓ, ਅੱਜ ਤੁਹਾਨੂੰ ਰੋਬਤ ਬੀਚ ਦੀ ਸੈਰ ਕਰਵਾਉਂਦੇ ਹਾਂ।" "ਚਲੋ, ਮੈਂ ਤਿਆਰ ਹੀ ਹਾਂ, ਕੱਪੜੇ ਹੀ ਪਾਉਣੇ ਨੇ, ਬਸ 10 ਮਿੰਟ ਮਸਾਂ ਲੱਗਣਗੇ।" ਤਕਰੀਬਨ ਅੱਧੇ ਘੰਟੇ ਬਾਅਦ ਜਦੋਂ ਤਿੰਨੇ ਜਣੇ ਬੇਬੀ ਨੂੰ ਨਾਲ ਲੈ ਕੇ ਗੱਡੀ 'ਚ ਬੈਠੇ ਤਾਂ ਉਸਨੇ ਆਪਣੀ ਪਤਨੀ ਨੂੰ ਪੁੱਛਿਆ, "ਕਿਉਂ ਕਿਰਨ, ਸੋਨੂ ਕਿੱਥੇ ਹੈ? ਉਹਨੇ ਨਹੀਂ ਜਾਣਾ ਸਾਡੇ ਨਾਲ?" "ਉਹ ਤਾਂ ਆਪਣੇ ਕਮਰੇ 'ਚ ਸੁੱਤਾ ਪਿਆ ਹੈ, ਰਾਤੀਂ 2 ਵਜੇ ਮੁੜਿਆ ਸੀ, ਨਾਲੇ ਉਹਨੇ ਨਹੀਂ ਜਾਣਾ ਸਾਡੇ ਨਾਲ, ਮੈਨੂੰ ਪਤਾ ਹੈ ਉਹਦਾ," ਪਤਨੀ ਬੋਲੀ। "ਇਕੱਲਾ ਕੀ ਕਰੇਗਾ ਘਰ 'ਚ ਉਹ, ਸਾਡੇ ਨਾਲ ਹੀ ਚਲੇ ਚੱਲਦਾ," ਉਹਨੇ ਆਪਣੇ ਪੁੱਤ ਵੱਲ ਦੇਖਦੇ ਕਿਹਾ। "ਉਹਦੀ ਖੁਸ਼ੀ ਪਾਪਾ, ਇੱਥੇ ਸਭ ਬੱਚੇ ਐਵੇਂ ਮਰਜ਼ੀ ਕਰਦੇ ਨੇ," ਕਹਿੰਦਾ ਉਹਦਾ ਬੇਟਾ ਗੱਡੀ ਸਟਾਰਟ ਕਰਕੇ ਬੀਚ ਤੇ ਜਾਣ ਵਾਲੀ ਸੜਕ ਤੇ ਪੈ ਗਿਆ। ਰੋਹੋਬਤ ਬੀਚ ਤੇ ਮੇਲੇ ਵਰਗੀਆਂ ਰੌਣਕਾਂ ਸੀ। ਦੂਰ ਪੂਰਬ ਦੇ ਦਿਸ ਹੱਦੇ ਤੱਕ ਫੈਲਿਆ ਸਮੁੰਦਰ ਆਪਣੀਆਂ ਉੱਚੀਆਂ ਲਹਿਰਾਂ ਦੀ ਗਰਜ ਨਾਲ ਉਹਦੇ ਸਾਹਮਣੇ ਕੁਦਰਤ ਦੀ ਅਸੀਮ ਸ਼ਕਤੀ ਦਾ ਮੰਜ਼ਰ ਪੇਸ਼ ਕਰ ਰਿਹਾ ਸੀ। ਉਹਦੇ ਵਿੱਚ ਉੱਠ ਰਹੀਆਂ ਛੱਲਾਂ ਕੰਢਿਆਂ ਵੱਲ ਵਧਦੀਆਂ ਤੇ ਉਹਨਾਂ ਨਾਲ ਟਕਰਾ ਕੇ ਵਾਪਸ ਪਰਤ ਜਾਂਦੀਆਂ। ਸਮੁੰਦਰ ਵਿੱਚ ਨਹਾਉਣ ਦਾ ਆਨੰਦ ਲੈ ਰਹੇ ਗੋਰੇ ਮਰਦ ਤੇ ਔਰਤਾਂ ਛੱਲਾਂ ਨਾਲ ਲਿਪਟਦੇ ਉਹਨਾਂ ਦੇ ਨਾਲ ਵਹਿ ਜਾਂਦੇ। ਨਿੱਘੀ ਨਿੱਘੀ ਧੁੱਪ 'ਚ ਲੇਟੇ ਮਰਦਾਂ ਤੇ ਔਰਤਾਂ ਦੇ ਨੰਗੇ ਗੋਰੇ ਜਿਸਮ ਉਹਦੇ ਅੰਦਰ ਹਲਚਲ ਜਿਹੀ ਛੇੜਦੇ। ਉਹ ਜਾਣ ਕੇ ਆਪਣੇ ਬੱਚਿਆਂ ਤੋਂ ਜਰਾ ਦੂਰ ਪਿੱਛੇ ਰਹਿ ਗਿਆ ਤਾਂ ਕਿ ਉਹ ਬਿਨਾਂ ਝਿਜਕੇ ਇਸ ਬੇਪਰਦਾ ਹੁਸਨ ਨੂੰ ਨਿਹਾਰ ਸਕੇ, ਇਹਨਾਂ ਦ੍ਰਿਸ਼ਾਂ ਦਾ ਆਨੰਦ ਲੈ ਸਕੇ। ਉਹ ਨਹੀਂ ਸੀ ਚਾਹੁੰਦਾ ਕਿ ਉਹਦੇ ਬੱਚੇ ਉਹਨੂੰ ਗੋਰੀਆਂ ਚਿੱਟੀਆਂ ਜਵਾਨ ਔਰਤਾਂ ਦੇ ਨੰਗੇ ਜਿਸਮਾਂ ਨੂੰ ਤਾੜਦੇ ਹੋਏ ਦੇਖਣ।
ਕੈਸੀ ਸ਼ਾਨਦਾਰ ਜ਼ਿੰਦਗੀ ਹੰਢਾਉਂਦੇ ਨੇ ਇਹ ਲੋਕ ਯਾਰ, ਜਿਵੇਂ ਡਿੱਕ ਲਾ ਕੇ ਜੀਵਨ ਦਾ ਰਸ ਪੀ ਰਹੇ ਹੋਣ। ਇਹੀ ਲੋਕ ਵਰਤਮਾਨ 'ਚ ਜਿਉਣ ਦੀ ਕਲਾ ਜਾਣਦੇ ਨੇ ਬਸ। ਉਹ ਆਪਣੇ ਮਨ ਵਿੱਚ ਸੋਚਦਾ ਹੋਇਆ ਆਪਣੀ ਹੁਣ ਤੱਕ ਗੁਜ਼ਾਰੀ ਨੀਰਸ ਜ਼ਿੰਦਗੀ ਦਾ ਮੁਕਾਬਲਾ ਇਸ ਰੰਗੀਨ ਜ਼ਿੰਦਗੀ ਨਾਲ ਕਰ ਰਿਹਾ ਸੀ। ਉਹਨੂੰ ਅਮਰੀਕਾ ਆਇਆਂ 2 ਮਹੀਨੇ ਹੋ ਗਏ ਸੀ। ਕਿਸੇ ਵੀ ਸ਼ਨੀਵਾਰ ਤੇ ਐਤਵਾਰ ਵਾਲੇ ਦਿਨ ਉਹ ਘਰ ਵਿੱਚ ਨਾ ਬਹਿੰਦੇ। ਇਸ 2 ਮਹੀਨੇ ਦੇ ਅਰਸੇ ਵਿੱਚ ਉਹਦੇ ਪੁੱਤਰ ਨੇ ਉਹਨੂੰ ਵਰਜੀਨੀਆ ਬੀਚ ਤੇ ਨਿਆਗਰਾ ਫਾਲ ਤੋਂ ਬਿਨਾਂ ਹੀ ਕਈ ਸਮੁੰਦਰੀ ਤੱਟਾਂ ਤੇ ਸ਼ਹਿਰਾਂ ਦੀ ਸੈਰ ਕਰਵਾਈ। ਐਟਲਾਂਟਿਕ ਸਿਟੀ ਦੀਆਂ 20-20 ਮੰਜ਼ਿਲ ਵਾਲੀਆਂ ਇਮਾਰਤਾਂ 'ਚ ਕਸੀਨੋਆਂ ਦੀਆਂ ਰੌਣਕਾਂ ਵੇਖ ਕੇ ਉਹ ਹੈਰਾਨ ਰਹਿ ਗਿਆ ਸੀ। ਇਹਨਾਂ ਕਸੀਨੋਆਂ ਵਿੱਚ ਲੋਕ ਸਾਰੀ-ਸਾਰੀ ਰਾਤ ਇਸੇ ਤਰ੍ਹਾਂ ਜੂਆ ਖੇਡਦੇ ਤੇ ਸ਼ਰਾਬ ਪੀਂਦੇ ਗੁਜ਼ਾਰ ਦਿੰਦੇ ਨੇ, ਉਹਦਾ ਬੇਟਾ ਉਹਨੂੰ ਦੱਸ ਰਿਹਾ ਸੀ। ਹਫ਼ਤੇ ਦੇ 5 ਦਿਨ ਜਦੋਂ ਉਹਨਾਂ ਦੀ ਨੂੰਹ ਤੇ ਪੁੱਤ ਆਪਣੀ ਬੱਚੀ ਨੂੰ ਕਿਸੇ ਬੇਬੀ ਸੀਟਰ ਕੋਲ ਛੱਡ ਕੇ ਆਪਣੇ-ਆਪਣੇ ਕੰਮਾਂ ਤੇ ਹੁੰਦੇ, ਤਾਂ ਪਿੱਛੇ ਘਰ ਵਿੱਚ ਉਹਦਾ ਇਕੱਲੇ ਦਾ ਮਨ ਨਹੀਂ ਸੀ ਲੱਗਦਾ। ਸਵੇਰੇ ਸ਼ਾਮ ਜਦੋਂ ਸੈਰ ਕਰਨ ਲਈ ਘਰੋਂ ਬਾਹਰ ਨਿਕਲਦਾ ਤਾਂ ਉਹਦੇ ਕੋਲ ਆਪਣੀਆਂ ਗੱਡੀਆਂ ਵਿੱਚ ਜਾਂਦੇ ਜਾਂ ਪੈਦਲ ਘੁੰਮ ਰਹੇ ਗੋਰੇ ਮਰਦ ਤੇ ਔਰਤਾਂ ਉਹਦੇ ਵੱਲ ਮੁਸਕਰਾਉਂਦੇ ਹੋਏ ਹੱਥ ਦਾ ਇਸ਼ਾਰਾ ਕਰਕੇ ਜਾਂ ਫਿਰ ਹੈਲੋ ਕਹਿ ਕੇ ਲੰਘਦੇ ਹੋਏ ਉਹਨੂੰ ਬੜੇ ਚੰਗੇ ਲੱਗਦੇ। ਸੁਬਾਹ ਸਵੇਰੇ ਆਪਣੇ ਕੁੱਤਿਆਂ ਨੂੰ ਸੈਰ ਕਰਵਾ ਰਹੀਆਂ ਖੂਬਸੂਰਤ ਔਰਤਾਂ ਜਦੋਂ ਉਹਨੂੰ ਆਪਣੇ ਸਾਹਮਣੇ ਆਉਂਦੀਆਂ ਟੱਕਰ ਜਾਂਦੀਆਂ ਤਾਂ ਮੁਸਕਰਾ ਕੇ ਉਹਨਾਂ ਨੂੰ ਹੈਲੋ, ਹਾਏ ਜਾਂ ਗੁੱਡ ਮਾਰਨਿੰਗ ਕਹੇ ਬਿਨਾਂ ਨਾ ਲੰਘਦੀਆਂ। 2 ਮਹੀਨੇ ਦੇ ਅਰਸੇ 'ਚ ਉਹਨੂੰ ਕਈ ਚਿਹਰਿਆਂ ਦੀ ਪਹਿਚਾਣ ਹੋ ਗਈ ਸੀ। ਜਦੋਂ ਇਕੱਲਾ ਬੈਠਾ ਹੁੰਦਾ ਤਾਂ ਕਈ ਖੂਬਸੂਰਤ ਚਿਹਰੇ ਉਹਦੀਆਂ ਅੱਖਾਂ ਸਾਹਮਣੇ ਘੁੰਮਦੇ ਤੇ ਸੋਚਦਾ, ਜੇ ਇਹਨਾਂ 'ਚੋਂ ਕਿਸੇ ਨਾਲ ਵੀ ਨੇੜਤਾ ਵੱਧ ਜੇ ਤਾਂ ਕਿੰਨਾ ਚੰਗਾ ਹੋਵੇ। ਕਦੇ-ਕਦੇ ਇਹਨਾਂ ਖਿਆਲਾਂ ਵਿੱਚ ਗੁਆਚੇ ਹੋਏ ਨੂੰ ਇੰਜ ਲੱਗਦਾ ਜਿਵੇਂ ਉਹ ਇੱਕ ਬੱਚਾ ਬਣ ਗਿਆ ਹੋਵੇ, ਰੰਗ ਬਰੰਗੀਆਂ ਤਿਤਲੀਆਂ ਪਿੱਛੇ ਦੌੜ ਰਿਹਾ ਹੋਵੇ, ਪਰ ਉਹਦੇ ਹੱਥ ਵਿੱਚ ਕੋਈ ਤਿਤਲੀ ਨਹੀਂ ਸੀ ਆ ਰਹੀ। 2 ਮਹੀਨੇ ਇੱਥੇ ਰਹਿ ਕੇ ਵੀ ਇੱਥੋਂ ਦੀ ਜ਼ਿੰਦਗੀ ਜਿਵੇਂ ਉਹਦੀ ਪਕੜ ਵਿੱਚ ਨਹੀਂ ਸੀ ਆ ਰਹੀ। ਉਹਨੂੰ ਜਾਪਦਾ ਜਿਵੇਂ ਉਹ ਇੱਕ ਐਸੀ ਖਿੜੀ ਹੋਈ ਫੁਲਵਾੜੀ ਦੇ ਸਾਹਮਣੇ ਖੜ੍ਹਿਆ ਹੈ, ਜਿਹਨੂੰ ਚਾਰੇ ਪਾਸਿਓਂ ਤੋਂ ਕਿਸੇ ਪਾਰਦਰਸ਼ੀ ਦੀਵਾਰ ਨੇ ਘੇਰਿਆ ਹੋਇਆ। ਉਸ ਫੁਲਵਾੜੀ ਵਿੱਚ ਖਿੜੇ ਫੁੱਲਾਂ ਨੂੰ ਨਾ ਉਹ ਛੋਹ ਸਕਦਾ ਹੈ ਤੇ ਨਾ ਹੀ ਉਹਨਾਂ ਦੀ ਖੁਸ਼ਬੂ ਦਾ ਆਨੰਦ ਲੈ ਸਕਦਾ ਹੈ। ਕਦੇ-ਕਦੇ ਬੱਚਿਆਂ ਦੀ ਨਾ ਮੌਜੂਦਗੀ ਵਿੱਚ ਉਹਦਾ ਇਕੱਲਾਪਨ ਉਹਨੂੰ ਖਾਣ ਨੂੰ ਲੱਗਦਾ। ਇਸ ਇਕੱਲਤਾ ਦੇ ਭਾਰ ਹੇਠ ਉਹ ਦਿਨ ਬ ਦਿਨ ਦੱਬਦਾ ਜਾ ਰਿਹਾ ਸੀ। ਇਕੱਲਤਾ ਦਾ ਇਹ ਬੋਝ ਹੌਲਾ ਕਰਨ ਲਈ ਉਹ ਕਈ ਵਾਰ ਦਿਨ ਵਿੱਚ ਹੀ ਘਰੋਂ ਬਾਹਰ ਨਿਕਲ ਜਾਂਦਾ। ਐਵੇਂ ਬਿਨਾਂ ਮਤਲਬੀ ਸੜਕਾਂ ਤੇ ਪਾਰਕਾਂ ਵਿੱਚ ਇੱਕ ਗੁਆਚੀ ਗਾਂ ਵਾਂਗ ਫਿਰਦਾ ਰਹਿੰਦਾ ਸੀ। ਉਹਦੇ ਚਿਹਰੇ ਤੇ ਲਹਿਰਾਉਂਦੇ ਇਸ ਇਕੱਲੇਪਣ ਦੇ ਅਹਿਸਾਸ 'ਚੋਂ ਪੈਦਾ ਹੋਈ ਪੀੜ ਦੇ ਪਰਛਾਵੇਂ ਉਹਦੇ ਪੁੱਤ ਦੀਆਂ ਨਜ਼ਰਾਂ ਤੋਂ ਬਹੁਤੀ ਦੇਰ ਛੁਪੇ ਨਹੀਂ ਸੀ ਰਹਿ ਸਕੇ। ਇਸ ਲਈ ਜਦੋਂ ਵੀ ਉਹਨੂੰ ਵਿਹਲ ਮਿਲਦੀ, ਉਹ ਘਰੇ ਆ ਕੇ ਆਪਣੇ ਪਾਪਾ ਨੂੰ ਲੈ ਕੇ ਲੰਮੀ ਡਰਾਈਵ ਤੇ ਨਿਕਲ ਜਾਂਦਾ ਸੀ।
ਜਾਂ ਘਰ ਘਰ ਲਈ ਕੋਈ ਸਮਾਨ ਖਰੀਦਣ ਦੇ ਬਹਾਨੇ ਕਿਸੇ ਸਟੋਰ ਜਾਂ ਮਾਲ ਵਿੱਚ ਲੈ ਜਾਂਦਾ। ਇਹਨਾਂ ਹੀ ਦਿਨਾਂ ਵਿੱਚ ਉਹਦੇ ਪੁੱਤਰ ਨੂੰ ਇੱਕ ਦੋਸਤ ਦਾ ਵਾਸ਼ਿੰਗਟਨ ਡੀਸੀ ਤੋਂ ਫੋਨ ਆਇਆ। ਉਹਨੇ ਇੱਕ ਨਵੀਂ ਉਸਾਰੀ ਡਿਵੈਲਪਮੈਂਟ ਵਿੱਚ ਮਕਾਨ ਖਰੀਦਿਆ ਸੀ। ਉਹਨੇ ਵਰਿੰਦਰ ਨੂੰ ਕਿਹਾ ਕਿ ਉਹਦੇ ਕੋਲ ਸਮੇਤ ਪਰਿਵਾਰ ਇੱਕ ਦੋ ਰਾਤਾਂ ਠਹਿਰਨ ਦਾ ਪ੍ਰੋਗਰਾਮ ਬਣਾ ਕੇ ਆਵੇ। ਅਗਲੇ ਸ਼ਨੀਵਾਰ ਸ਼ਾਮੀ 4 ਵਜੇ ਵਰਿੰਦਰ ਆਪਣੇ ਪਾਪਾ, ਪਤਨੀ ਤੇ ਬੇਬੀ ਨੂੰ ਲੈ ਕੇ ਉਹਨਾਂ ਦੇ ਘਰੇ ਪਹੁੰਚ ਗਿਆ। ਚਾਹ ਪੀਣ ਤੋਂ ਬਾਅਦ ਉਹਨੇ ਵਰਿੰਦਰ ਨੂੰ ਦੱਸਿਆ ਕਿ ਬਾਪੂ ਜੀ ਅੱਜਕੱਲ੍ਹ ਸਾਡੇ ਕੋਲ ਆਏ ਹੋਏ ਨੇ। ਪਿਛਲੇ ਸਾਲ ਸਾਡੀ ਮਾਤਾ ਜੀ ਸਵਰਗਵਾਸ ਹੋਣ ਤੋਂ ਬਾਅਦ ਬਾਪੂ ਜੀ ਪੰਜਾਬ 'ਚ ਇਕੱਲੇ ਰਹਿ ਗਏ ਸੀ। ਇਸ ਲਈ ਮੈਂ ਉਹਨਾਂ ਨੂੰ ਆਪਣੇ ਕੋਲ ਹੀ ਬੁਲਾ ਲਿਆ ਇੱਥੇ। ਉਹ ਅੰਕਲ ਨੂੰ ਮਿਲ ਕੇ ਬਹੁਤ ਖੁਸ਼ ਹੋਣਗੇ। ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਆ ਮੇਰੇ ਲਈ। ਮੈਂ ਤਾਂ ਇੱਥੇ ਆ ਕੇ ਪੰਜਾਬੀ 'ਚ ਕਿਸੇ ਨਾਲ ਗੱਲ ਕਰਨ ਨੂੰ ਤਰਸਿਆ ਪਿਆ। ਚੱਲ ਬੇਟਾ, ਮੈਨੂੰ ਤਾਂ ਆਪਣੇ ਪਾਪਾ ਕੋਲ ਛੱਡ ਆ, ਉਹਨੇ ਕਿਹਾ ਤੇ ਵਰਿੰਦਰ ਦਾ ਦੋਸਤ ਉਹਨੂੰ ਆਪਣੇ ਬਾਪੂ ਦੇ ਕਮਰੇ 'ਚ ਲੈ ਗਿਆ। ਕਮਰੇ 'ਚ ਜਾ ਕੇ ਉਸ ਨੂੰ ਦੇਖਿਆ ਕਿ ਇੱਕ 70-80 ਸਾਲ ਦਾ ਬਜ਼ੁਰਗ ਪਲੰਘ ਤੇ ਪਿਆ ਹੋਇਆ ਛੱਤ ਵੱਲ ਟਿਕਟਿਕੀ ਲਾਈ ਦੇਖ ਰਿਹਾ ਹੈ। ਦੱਸਣ ਤੇ ਹੌਲੀ-ਹੌਲੀ ਪਲੰਘ ਤੋਂ ਉੱਠਿਆ ਤੇ ਆਏ ਮਹਿਮਾਨ ਨਾਲ ਢਿੱਲਾ ਜਿਹਾ ਹੱਥ ਮਿਲਾ ਕੇ ਕੁਰਸੀ ਤੇ ਬਹਿ ਗਿਆ। ਉਹ ਵੀ ਸੈਂਟਰ ਟੇਬਲ ਦੇ ਦੂਜੇ ਪਾਸੇ ਪਈ ਕੁਰਸੀ ਤੇ ਬਹਿ ਗਿਆ। ਉਹ ਉਸ ਬਜ਼ੁਰਗ ਦੇ ਪ੍ਰਭਾਵਹੀਣ ਤੇ ਖਾਲੀ-ਖਾਲੀ ਅੱਖਾਂ ਵਾਲੇ ਚਿਹਰੇ ਤੋਂ ਕੁਝ ਵੀ ਨਹੀਂ ਸੀ ਪੜ੍ਹ ਸਕਦਾ। ਉਹਨੂੰ ਲੱਗਿਆ ਜਿਵੇਂ ਉਹ ਕਿਸੇ ਜਿਉਂਦੇ ਜਾਗਦੇ ਮਨੁੱਖ ਦੇ ਸਾਹਮਣੇ ਨਹੀਂ, ਸਗੋਂ ਕਿਸੇ ਬੁੱਤ ਦੇ ਸਾਹਮਣੇ ਬੈਠਿਆ ਹੋਵੇ। ਜਦੋਂ ਕੁਝ ਬੋਲਣ ਦੀ ਬਜਾਏ ਟਿਕਟਿਕੀ ਲਗਾਈ ਬੜੀ ਦੇਰ ਉਵੇਂ ਬੈਠਾ ਰਿਹਾ, ਉਹਨੇ ਆਪ ਹੀ ਚੁੱਪ ਤੋੜਦਿਆਂ ਕਿਹਾ, ਤੁਸੀਂ ਬਜ਼ੁਰਗੋ ਕਦੋਂ ਤੋਂ ਇੱਥੇ ਅਮਰੀਕਾ 'ਚ ਰਹਿ ਰਹੇ ਹੋ? ਜਦੋਂ ਤੋਂ ਕਰਤਾਰ ਕੌਰ ਰੱਬ ਨੂੰ ਪਿਆਰੀ ਹੋਈ ਆ। ਕਰਤਾਰ ਕੌਰ ਕੌਣ? ਉਹਨੇ ਜਾਣਦੇ ਬੁੱਝਦੇ ਨੇ ਵੀ ਇਹ ਗੱਲ ਅੱਗੇ ਤੋਰਨ ਲਈ ਸਵਾਲ ਕਰ ਦਿੱਤਾ। ਜੱਗੂ ਦੀ ਬੇਬੇ, ਮੇਰੇ ਘਰ ਵਾਲੀ। ਥੋੜ੍ਹੀ ਦੇਰ ਰੁਕ ਕੇ, ਮੇਰੇ ਘਰ ਵਾਲੀ ਚਲੀ ਗਈ ਤੇ ਮੈਂ ਬੇਘਰਾ ਹੋ ਗਿਆ। ਉਹਦੀਆਂ ਖਾਲੀ-ਖਾਲੀ ਅੱਖਾਂ ਛਲਕ ਪਈਆਂ ਸੀ। ਬਜ਼ੁਰਗੋ, ਬੇਘਰੇ ਕਿਵੇਂ ਹੋ ਗਏ ਤੁਸੀਂ? ਸ਼ੁਭ-ਸ਼ੁਭ ਬੋਲੋ। ਤੁਹਾਡਾ ਪੁੱਤਰ ਹੈ ਤੁਹਾਡੇ ਕੋਲ, ਨੂੰਹ ਹੈ ਤੁਹਾਡੀ, ਫਿਰ ਦੋ ਬੱਚੇ ਵੀ ਮੈਂ ਇਸ ਘਰ ਵਿੱਚ ਦੇਖ ਰਿਹਾ। ਤੁਹਾਡੇ ਬੱਚਿਆਂ ਦਾ ਘਰ ਵੀ ਤੇ ਤੁਹਾਡਾ ਹੀ ਘਰ ਆ। ਸਭ ਝੂਠ ਆ। ਘਰ ਤੇ ਸਰਦਾਰ ਜੀ ਘਰ ਵਾਲੀ ਨਾਲ ਹੀ ਹੁੰਦਾ। ਤੁਸੀਂ ਭਲਾ ਇਹ ਕਹਿ ਕੇ ਮੈਨੂੰ ਕਿਉਂ ਝੂਠੀ ਤਸੱਲੀ ਦੇ ਰਹੇ ਹੋ? ਕੋਈ ਹੋਰ ਗੱਲ ਕਰੋ। ਤੇ ਹੌਲੀ-ਹੌਲੀ ਉੱਠ ਕੇ ਮੁੜ ਆਪਣੇ ਪਲੰਘ ਤੇ ਪੈ ਗਏ। ਉਹ ਤੋਂ ਬਾਅਦ ਨਾ ਤਾਂ ਉਹ ਬਜ਼ੁਰਗ ਬੋਲੇ ਤੇ ਨਾ ਉਸ ਨੂੰ ਕੋਈ ਗੱਲ ਸੁੱਝੀ। ਉਹਦਾ ਮਨ ਵੀ ਭਾਰਾ ਹੋ ਗਿਆ ਸੀ। ਅਗਲਾ ਦਿਨ ਨਾਸ਼ਤੇ ਕਰਨ ਤੋਂ ਬਾਅਦ ਜਦੋਂ ਵਾਸ਼ਿੰਗਟਨ ਡੀਸੀ ਦਾ ਸੰਸਾਰ ਪ੍ਰਸਿੱਧ ਸਪੇਸ ਮਿਊਜ਼ੀਅਮ ਵੇਖ ਕੇ ਆਪਣੇ ਸ਼ਹਿਰ ਪਰਤ ਰਹੇ ਸੀ, ਤਾਂ ਉਹਦੀਆਂ ਅੱਖਾਂ ਸਾਹਮਣੇ ਉਦਾਸੀ ਦੀ ਮੂਰਤ ਬਣੇ ਉਸੇ ਬਜ਼ੁਰਗ ਦੀ ਸ਼ਕਲ ਬਾਰ-ਬਾਰ ਘੁੰਮ ਰਹੀ ਸੀ। ਉਸੇ ਰਾਤ ਤਕਰੀਬਨ 4 ਵਜੇ ਉਹਦੇ ਕਮਰੇ 'ਚ ਪਏ ਟੈਲੀਫੋਨ ਦੀ ਘੰਟੀ ਖੜਕੀ। ਉਹਨੇ ਰਿਸੀਵਰ ਚੁੱਕ ਕੇ ਆਪਣੇ ਕੰਨ ਨੂੰ ਲਾ ਕੇ ਕਿਹਾ, ਹੈਲੋ।
ਤੁਸੀਂ ਰਾਜੀ ਤਾਂ ਹੋ? ਉਹਦੀ ਪਤਨੀ ਸੰਤੋਸ਼ ਦੀ ਆਵਾਜ਼ ਸੀ। ਹਾਂ, ਮੈਂ ਠੀਕ ਹਾਂ, ਉਹਨੇ ਕਿਹਾ। ਵਾਪਸ ਨਹੀਂ ਆਉਣਾ? ਉਹਦੀ ਪਤਨੀ ਦੇ ਭਰੇ ਹੋਏ ਗਲੇ 'ਚੋਂ ਕੰਬਦੀ ਆਵਾਜ਼ ਨਿਕਲੀ। ਕਿਉਂ, ਕੀ ਗੱਲ ਆ? ਤੂੰ ਰੋ ਕਿਉਂ ਰਹੀ ਆ ਸੰਤੋਸ਼? ਨਹੀਂ, ਨਹੀਂ ਤਾਂ। ਇੱਕਦਮ ਉਹਦੀ ਭੁੱਬ ਨਿਕਲ ਗਈ। ਨਾਲ ਹੀ ਫੋਨ ਕੱਟਿਆ ਗਿਆ। ਸਵੇਰੇ ਉੱਠਦਿਆਂ ਸਾਰ ਉਹਨੇ ਆਪਣੇ ਪੁੱਤ ਨੂੰ ਕਿਹਾ, ਪੁੱਤ, ਮੇਰੀ ਸੀਟ ਬੁੱਕ ਕਰਾ ਦੇ, ਤੇਰੀ ਮੰਮੀ ਉੱਥੇ ਇਕੱਲੀ ਆ। ਇਹ ਸੱਚ ਆ, ਬੇਸ਼ੱਕ ਲੱਖਾਂ ਧੀ ਪੁੱਤ ਹੋਣ, ਪਰ ਜੀਵਨ ਸਾਥੀ ਜੀਵਨ ਸਾਥੀ ਹੁੰਦਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ। ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। Punjabi Awaz Khaniyan ਤੇ ਜੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।